ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ 50 ਸਾਲਾਂ ਦੇ ਬਾਅਦ ਬਣ ਰਿਹਾ ਹੈ ਜੀ ਮਹਾ ਦੁਰਲਭ ਸੰਜੋਗ, ਬੁੱਧ ਮੰਗਲ ਦਾ ਅਦਭੁਤ ਸੰਜੋਗ, ਜਿਸ ਨਾਲ ਕੁਝ ਰਾਸ਼ੀ ਵਾਲਿਆਂ ਦੇ ਬਾਰੇ 10 ਵੱਡੀਆਂ ਭਵਿੱਖਬਾਣੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਲੇ ਹਾਂ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਸਦਾ ਹੀ ਕਿਰਪਾ 12 ਹੀ ਰਾਸ਼ੀਆਂ ਤੇ ਬਣ ਜਾਵੇ, ਸਾਰੇ ਰਾਸ਼ੀ ਵਾਲੇ ਹੋ ਜਾਣ ਧਨ ਦੇ ਨਾਲ ਮਾਲਾ ਮਾਲ। ਦੋਸਤੋ, ਤੁਹਾਨੂੰ ਦੱਸ ਦਈਏ ਕਿ 50 ਸਾਲਾਂ ਦੇ ਬਾਅਦ ਦੁਸ਼ਹਿਰੇ ਤੇ ਬਣ ਰਿਹਾ ਹੈ ਮੰਗਲ ਤੇ ਬੁੱਧ ਦਾ ਅਦਭੁਤ ਸੰਜੋਗ। ਮੰਗਲ ਅਤੇ ਬੁੱਧ ਦੇ ਅਦਭੁਤ ਸੰਜੋਗ ਦੇ ਨਿਰਮਾਣ ਤੇ ਹੁੰਦਿਆਂ ਸਾਰ ਹੀ ਦੁਸ਼ਹਿਰੇ ਤੇ ਮਾਤਾ ਦੁਰਗਾ ਤੇ ਨੌਵੀਂ ਰੂਪੀ ਦੀ ਅਸੀਮ ਕਿਰਪਾ ਕੰਨਿਆ ਰਾਸ਼ੀ ਵਾਲਿਆਂ ਤੇ ਵੀ ਹੋ ਜਾਵੇਗੀ, ਜਿਸ ਨਾਲ ਕੁਝ ਰਾਸ਼ੀ ਵਾਲਿਆਂ ਦੇ ਸਿਤਾਰੇ ਬੁਲੰਦ ਹੋ ਜਾਣਗੇ। ਮਾਤਾ ਰਾਣੀ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਦੁਸ਼ਹਿਰੇ ਤੇ ਕੰਨਿਆ ਰਾਸ਼ੀ, ਕੁੰਭ ਰਾਸ਼ੀ, ਮਿਥੁਨ ਰਾਸ਼ੀ, ਮੇਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਨੂੰ ਖੁਸ਼ੀਆਂ ਮਿਲਣ ਵਾਲੀਆਂ ਹਨ। ਬਹੁਤ ਵੱਡੀਆਂ ਖੁਸ਼ਖਬਰੀਆਂ ਇਹਨਾਂ ਨੂੰ ਮਿਲਣਗੀਆਂ। ਇਸ ਲਈ ਤੁਸੀਂ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਪੂਰਾ ਜ਼ਰੂਰ ਸੁਣਨਾ, ਕਿਉਂਕਿ ਤੁਹਾਡੇ ਲਈ ਇਹ ਜਾਣਕਾਰੀ ਬੇਹੱਦ ਖਾਸ ਹੋਣ ਵਾਲੀ ਹੈ। ਦੋਸਤੋ, 50 ਸਾਲਾਂ ਦੇ ਬਾਅਦ ਮੰਗਲ ਤੇ ਬੁੱਧ ਦਾ ਅਦਭੁਤ ਸੰਜੋਗ ਦਾ ਨਿਰਮਾਣ ਦੁਸ਼ਹਿਰੇ ਤੇ ਹੋਣ ਜਾ ਰਿਹਾ ਹੈ। ਉਮੀਦ ਦੀ ਕਿਰਨ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਵੇਗੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਦੁਸ਼ਹਿਰਾ ਹਿੰਦੂ ਧਰਮ ਦਾ ਇੱਕ ਪ੍ਰਮੁੱਖ ਤੇ ਮੰਗਲਕਾਰੀ ਤਿਉਹਾਰ ਹੈ, ਜਿਸ ਨੂੰ ਹਰ ਸਾਲ ਮਨਾਇਆ ਜਾਂਦਾ ਹੈ ਸ਼ੁਕਲ ਪੱਖ ਦੀ 10ਵੀਂ ਤਿਥੀ ਨੂੰ। ਇਹ ਨਵਰਾਤਰੀ ਦੇ 9 ਦਿਨਾਂ ਤੱਕ ਮਾਤਾ ਦੁਰਗਾ ਦੀ ਆਰਾਧਨਾ ਵੀ ਕੀਤੀ ਜਾਂਦੀ ਹੈ, ਸਾਧਨਾ ਵੀ, ਤੇ ਸਾਧਨਾ ਤੋਂ ਬਾਅਦ ਇਹ ਤਿਉਹਾਰ ਮਨਾਇਆ ਜਾਂਦਾ ਹੈ। ਪੂਰੇ ਦੇਸ਼ ਵਿੱਚ ਇਸ ਦਿਨ ਮੰਦਰਾਂ ਤੇ ਘਰਾਂ ਵਿੱਚ, ਸਮਾਜ ਵਿੱਚ ਵਿਸ਼ੇਸ਼ ਪ੍ਰੋਗਰਾਮ ਹੁੰਦਾ ਹੈ। ਨਾਲ ਹੀ ਨਾਲ ਕਈ ਜਗ੍ਹਾ ਤੇ ਮੇਲੇ ਵੀ ਲੱਗਦੇ ਹਨ, ਕਿਤੇ ਧਾਰਮਿਕ ਮੇਲੇ ਲੱਗਦੇ ਹਨ ਤੇ ਕਿਤੇ ਰਾਵਣ ਦਹਨ ਆਯੋਜਨ ਹੁੰਦਾ ਹੈ। ਇਸ ਦਿਨ ਕੇਵਲ ਉਤਸਵ ਦਾ ਅਵਸਰ ਹੀ ਨਹੀਂ, ਬਲਕਿ ਇਹ ਜੀਵਨ ਦੇ ਨਾਲ ਸੱਚ ਦੇ ਨਾਲ ਆਧਾਰਿਤ ਹੈ। ਧਰਮ ਨੂੰ ਅਪਣਾਉਣ ਤੇ ਸਕਾਰਾਤਮਕ ਊਰਜਾ ਫੈਲਾਉਣ ਦਾ ਸੰਦੇਸ਼ ਵੀ ਦਿੰਦਾ ਹੈ। ਇਹ ਤਿਉਹਾਰ ਬੁਰਾਈ ਤੇ ਚੰਗਿਆਈ ਦੀ ਚੰਗੀ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਦਿਨ ਭਗਵਾਨ ਸ਼੍ਰੀ ਰਾਮ ਨੇ ਰਾਵਣ ਦਾ ਵਧ ਕਰਕੇ, ਭਾਵ ਕਿ ਕਤਲ ਕਰਕੇ ਧਰਮ ਦੀ ਸਥਾਪਨਾ ਕੀਤੀ ਸੀ ਤੇ ਮਾਂ ਦੁਰਗਾ ਨੇ ਰਾਖਸ਼ ਦਾ ਹੰਕਾਰ, ਦੇਵਤਾ ਦਾ ਡਰ ਸੀ, ਉਸ ਤੋਂ ਮੁਕਤ ਕਰ ਦਿੱਤਾ ਸੀ। ਇਸ ਲਈ ਦੁਸ਼ਹਿਰਾ ਇਹ ਸੰਦੇਸ਼ ਦਿੰਦਾ ਹੈ ਕਿ ਚਾਹੇ ਉਹ ਅੰਧਕਾਰ ਹੋਵੇ, ਭਾਵੇਂ ਕਿੰਨਾ ਵੀ ਗਹਿਰਾ ਹੋਵੇ, ਧਰਮ ਦੀ ਜਿੱਤ ਜਿਹੜੀ ਹੈ ਜ਼ਰੂਰ ਹੁੰਦੀ ਹੈ। ਇਸ ਨੂੰ ਇਹ ਦਿਨ ਜਿਹੜਾ ਹੈ ਪ੍ਰਭਾਵਿਤ ਹੈ ਤੇ ਨਵੀਂ ਊਰਜਾ ਤੇ ਸਕਾਰਾਤਮਕ ਊਰਜਾ ਲਿਆਉਣ ਲਈ ਇਸ ਦਿਨ ਨੂੰ ਖਾਸ ਮੰਨਿਆ ਜਾਂਦਾ ਹੈ।
ਮੰਗਲ ਦੇ ਦੁਸ਼ਹਿਰੇ ਦੇ ਹੋਏ ਕਦਮ ਉਠਾਉਣ ਤੇ ਬੁੱਧ ਦੀ ਦ੍ਰਿਸ਼ਟੀ ਤੁਹਾਡੇ ਕੰਮ ਆਵੇਗੀ। ਇਹ ਸੰਜੋਗ ਹੁਣ ਕੁਝ ਰਾਸ਼ੀ ਵਾਲਿਆਂ ਤੇ ਬਣ ਚੁੱਕਾ ਹੈ। ਜੀ ਹਾਂ ਦੋਸਤੋ, ਕਿਉਂਕਿ ਇਹਨਾਂ ਰਾਸ਼ੀ ਵਾਲਿਆਂ ਤੇ ਮਾਤਾ ਗੌਰੀ ਦੀ ਕਿਰਪਾ ਦ੍ਰਿਸ਼ਟੀ ਬਣੀ ਰਹੇਗੀ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਸਾਰੇ ਹੀ ਗ੍ਰਹਿਾਂ ਦਾ ਪ੍ਰਭਾਵ ਰਾਸ਼ੀਆਂ ਤੇ ਪੈਂਦਾ ਹੈ, ਪਰ ਇਹਨਾਂ ਦੀ ਜੋਤੀ ਅਕਸਰ ਹੀ ਲਾਭਕਾਰੀ ਮੰਨੀ ਜਾਂਦੀ ਹੈ। ਅਕਤੂਬਰ ਦੇ ਮਹੀਨੇ ਵਿੱਚ ਸ਼ੁੱਕਰ ਦੀ ਰਾਸ਼ੀ ਤੁਲਾ ਬੁੱਧ ਗੋਚਰ ਦੀ ਬੇਹੱਦ ਦੁਰਲਭ ਸੰਜੋਗ ਨਿਰਮਾਣ ਹੋਣ ਜਾ ਰਿਹਾ ਹੈ। ਇਸੇ ਹੀ ਸਾਲ 2025 ਵਿੱਚ ਦੁਸ਼ਹਿਰਾ 2 ਅਕਤੂਬਰ ਵੀਰਵਾਰ ਨੂੰ ਮਨਾਇਆ ਜਾ ਰਿਹਾ ਹੈ। ਪੰਚਾਂਗ ਦੇ ਅਨੁਸਾਰ 10ਵੀਂ ਤਰੀਕ 1 ਅਕਤੂਬਰ ਦੀ ਰਾਤ 7 ਵਜੇ 2 ਅਕਤੂਬਰ ਦੀ ਰਾਤ 7:10 ਤੱਕ ਸ਼ੁਭ ਸਮਾਂ ਤੁਹਾਡੇ ਲਈ ਸਾਬਤ ਹੋਵੇਗਾ। ਨਵਰਾਤਰੀ ਨੂੰ 9 ਦਿਨ ਦੇ ਬਾਅਦ ਹੀ ਆਉਣ ਵਾਲਾ ਇਹ ਬਹੁਤ ਹੀ ਵੱਡਾ ਉਲਾਸਪੂਰਵਕ ਤਿਉਹਾਰ ਮਨਾਇਆ ਜਾਂਦਾ ਹੈ, ਕਿਉਂਕਿ ਇਹ ਗ੍ਰਹਿਾਂ ਦੇ ਰਾਜਕੁਮਾਰ ਬੁੱਧ ਦੈਂਤ ਤੇ ਗੁਰੂ ਸ਼ੁੱਕਰ ਦੀ ਰਾਸ਼ੀ ਤੁਲਾ ਵਿੱਚ 2 ਅਕਤੂਬਰ ਨੂੰ ਪ੍ਰਵੇਸ਼ ਕਰਨ ਜਾ ਰਹੇ ਹਨ। ਇਹ 24 ਅਕਤੂਬਰ ਤੱਕ ਤੁਹਾਡੀ ਰਾਸ਼ੀ ਵਿੱਚ ਰਹਿਣਗੇ ਤੇ ਇਸ ਦੌਰਾਨ ਉਹਨਾਂ ਦੀ ਜੋਤੀ ਜਿਹੜੀ ਹੈ ਗ੍ਰਹਿ ਸੈਨਾਪਤੀ ਮੰਗਲ ਦੇ ਨਾਲ ਰਹਿਣਗੇ ਤੇ ਇਸ ਨਾਲ ਚੰਦਰਮਾ ਵੀ ਕੁੰਭ ਰਾਸ਼ੀ ਵਿੱਚ ਗੋਚਰ ਕਰਨਗੇ। ਕਰੀਬ 50 ਸਾਲਾਂ ਦੇ ਬਾਅਦ ਇੱਦਾਂ ਦਾ ਮਹਾਦੁਰਲਭ ਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਹਨਾਂ ਰਾਸ਼ੀ ਵਾਲਿਆਂ ਨੂੰ ਕਿਸਮਤ ਦਾ ਸਾਥ ਮਿਲਣ ਵਾਲਾ ਹੈ। ਜੀਵਨ ਦੀਆਂ ਪਰੇਸ਼ਾਨੀਆਂ ਦੂਰ ਹੋਣ ਵਾਲੀਆਂ ਹਨ। ਰੁਕੇ ਕੰਮਾਂ ਵਿੱਚ ਸਫਲਤਾ ਮਿਲਣ ਵਾਲੀ ਹੈ। ਸੋਨੇ ਵਾਂਗ ਕਿਸਮਤ ਚਮਕ ਜਾਵੇਗੀ। ਹਨੇਰੀ ਰਾਤ ਨੂੰ ਉਜਾਲੇ ਦੇ ਪ੍ਰਕਾਸ਼ ਦੇ ਨਾਲ ਰੋਸ਼ਨ ਕਰ ਦੇਵੇਗੀ। ਦੋਸਤੋ, ਆਓ ਜਾਣਦੇ ਹਾਂ ਦੁਸ਼ਹਿਰੇ ਤੇ ਅਦਭੁਤ ਸੰਜੋਗ ਦੇ ਨਾਲ ਇਹਨਾਂ ਰਾਸ਼ੀ ਵਾਲਿਆਂ ਨੂੰ ਕਿਹੜਾ-ਕਿਹੜਾ ਆਸ਼ੀਰਵਾਦ ਮਿਲਣ ਵਾਲਾ ਹੈ, ਨਾਲ ਹੀ ਕਿਹੜੇ ਸ਼ਕਤੀ ਪ੍ਰਦਾਨ ਹੋ ਜਾਵੇਗੀ। ਤੁਹਾਡੇ ਜੀਵਨ ਵਿੱਚ ਜਿੰਨੇ ਵੀ ਦੁੱਖ ਹਨ, ਕਸ਼ਟ ਹਨ, ਪਰੇਸ਼ਾਨੀਆਂ ਹਨ, ਉਹ ਸਾਰੀਆਂ ਹੀ ਦੂਰ ਹੋਣਗੀਆਂ। ਤੁਹਾਡੇ ਜੀਵਨ ਵਿੱਚ ਇੱਕ ਨਵਾਂ ਪ੍ਰਕਾਸ਼ ਨਜ਼ਰ ਆਵੇਗਾ। ਤੁਹਾਨੂੰ 10 ਵੱਡੀਆਂ ਖੁਸ਼ਖਬਰੀਆਂ ਦੇ ਬਾਰੇ ਤੁਹਾਨੂੰ ਦੱਸਣ ਵਾਲੇ ਹਾਂ। ਪਹਿਲੀ ਵੱਡੀ ਖੁਸ਼ਖਬਰੀ ਹੈ ਜੀ ਕਿ ਕੈਰੀਅਰ ਦੀ ਨਵੀਂ ਸ਼ੁਰੂਆਤ ਹੋ ਸਕਦੀ ਹੈ। ਦੁਸ਼ਹਿਰੇ ਦੇ ਮੌਕੇ ਤੇ ਕੇਵਲ ਤੁਸੀਂ ਜਿੱਤ ਪ੍ਰਾਪਤ ਕਰੋਗੇ ਤੇ ਨਾਲ ਹੀ ਜੀਵਨ ਵਿੱਚ ਨਵੇਂ ਤਰੀਕੇ ਦੇ ਨਾਲ ਆਪਣੇ ਜੀਵਨ ਨੂੰ ਸ਼ੁਰੂਆਤ ਕਰ ਸਕਦੇ ਹੋ, ਕਿਉਂਕਿ 50 ਸਾਲਾਂ ਦੇ ਬਾਅਦ ਬਣਨ ਵਾਲਾ ਮੰਗਲ ਤੇ ਬੁੱਧ ਦਾ ਦੁਰਲਭ ਸੰਜੋਗ ਤੁਹਾਡੇ ਕੈਰੀਅਰ ਤੇ ਪੇਸ਼ਾਵਰ ਜੀਵਨ ਨੂੰ ਨਵੀਂ ਰਾਹਤ ਦੇਵੇਗਾ। ਦੋਸਤੋ, ਮੰਗਲ ਤੁਹਾਡੇ ਸਾਹਸ, ਸ਼ਕਤੀ ਤੇ ਸੰਘਰਸ਼ ਦਾ ਗ੍ਰਹਿ ਹੈ, ਇਸ ਲਈ ਇਹ ਸਮਾਂ ਤੁਹਾਡੇ ਲਈ ਬਹੁਤ ਖਾਸ ਸਾਬਤ ਹੋਵੇਗਾ। ਬੁੱਧੀ ਅਤੇ ਤੁਹਾਡੀ ਬਾਣੀ ਦਾ ਦੇਵਤਾ ਹੈ, ਉਹ ਤੁਹਾਡੀ ਸਹੀ ਦਿਸ਼ਾ ਵੱਲ ਲੈ ਕੇ ਜਾਵੇਗਾ। ਦੋਸਤੋ, ਜਦੋਂ ਦੋਵੇਂ ਹੀ ਗ੍ਰਹਿ ਇੱਕ ਨਾਲ ਇੱਕ ਸਾਥ ਦਿੰਦੇ ਰਹਿੰਦੇ ਹਨ ਤਾਂ ਜਿੱਦਾਂ ਤੁਹਾਡੇ ਜੀਵਨ ਵਿੱਚ ਚੰਗੇ ਬਦਲਾਵ ਹੁੰਦੇ ਹੋਏ ਨਜ਼ਰ ਆਉਂਦੇ ਹਨ। ਇਸ ਸਮੇਂ ਜੇਕਰ ਤੁਸੀਂ ਆਪਣੇ ਘਰ ਵਿੱਚ ਦੀਵਾ ਪ੍ਰਚਲਿਤ ਕਰਦੇ ਹੋ ਤਾਂ ਤੁਹਾਡੇ ਲਈ ਖਾਸ ਸਾਬਤ ਹੋ ਜਾਵੇਗਾ। ਮੰਨਿਆ ਜਾਂਦਾ ਹੈ ਕਿ ਇਸ ਦਿਨ ਜਿਹੜੀਆਂ ਘਰ ਆਉਣ ਵਾਲੀਆਂ ਬਲਾਵਾਂ ਹਨ, ਘਰ ਤੋਂ ਦੂਰ ਹੋ ਜਾਂਦੀਆਂ ਹਨ। ਤੁਹਾਡੇ ਹਰ ਕੰਮ ਵਿੱਚ ਤੁਹਾਨੂੰ ਸਫਲਤਾ ਮਿਲਦੀ ਹੈ।
ਜੇਕਰ ਤੁਸੀਂ ਇੰਟਰਵਿਊ ਦਾ ਪ੍ਰਮੋਸ਼ਨ ਲਈ ਅਪਲਾਈ ਕੀਤਾ ਹੈ ਤਾਂ ਉਸ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਦੋਸਤੋ, ਦੁਸ਼ਹਿਰੇ ਦੇ ਮੌਕੇ ਤੇ ਤੁਹਾਡੇ ਤੇ ਮਾਤਾ ਦੁਰਗਾ ਦਾ ਖਾਸ ਆਸ਼ੀਰਵਾਦ ਹੁੰਦਾ ਹੈ, ਸਕਾਰਾਤਮਕ ਅਵਸਰ ਮਿਲਦੇ ਹਨ। ਨਾਲ ਹੀ ਤੁਹਾਡੇ ਲਈ ਇਹ ਸਮਾਂ ਬੜਾ ਹੀ ਸ਼ੁਭ ਹੈ। ਇਸ ਸਮੇਂ ਤੁਸੀਂ ਨਵੇਂ ਪ੍ਰੋਜੈਕਟ ਅਤੇ ਨਵੇਂ ਸਾਂਝੇਦਾਰੀ ਦੇ ਨਾਲ ਜੁੜ ਸਕਦੇ ਹੋ। ਪ੍ਰਤੀਯੋਗੀ ਪ੍ਰੀਖਿਆ ਦੇਣ ਵਾਲਿਆਂ ਨੂੰ ਇਹ ਸਮਾਂ ਬੜਾ ਹੀ ਖਾਸ ਸਾਬਤ ਹੋਵੇਗਾ। ਦੁਸ਼ਹਿਰੇ ਦੇ ਬਾਅਦ ਵਿਦੇਸ਼ ਵਿੱਚ ਨੌਕਰੀ ਜਾਂ ਬਿਜ਼ਨਸ ਕਰਨ ਦਾ ਨਵਾਂ ਮੌਕਾ ਤੁਹਾਨੂੰ ਪ੍ਰਾਪਤ ਹੋਵੇਗਾ। ਦੁਸ਼ਹਿਰਾ ਤੁਹਾਡੇ ਲਈ ਨਵਾਂ ਸੰਦੇਸ਼ ਦੇਣ ਜਾ ਰਿਹਾ ਹੈ। ਤੁਹਾਡਾ ਹੁਣ ਸੰਘਰਸ਼ ਜ਼ਿੰਦਗੀ ਦਾ ਖਤਮ ਹੋ ਚੁੱਕਾ ਹੈ। ਹੁਣ ਤੁਸੀਂ ਸਫਲਤਾ ਦੇ ਰਾਹ ਤੇ ਤੁਰ ਪਏ ਹੋ। 50 ਸਾਲਾਂ ਦੇ ਬਾਅਦ ਮੰਗਲ ਬੁੱਧ ਦਾ ਇਹ ਅਦਭੁਤ ਸੰਜੋਗ ਤੁਹਾਡੇ ਕੈਰੀਅਰ ਨੂੰ ਨਵੀਂ ਉਚਾਈ ਤੱਕ ਲੈ ਕੇ ਜਾਵੇਗਾ। ਮਾਤਾ ਦੁਰਗਾ ਦਾ ਆਸ਼ੀਰਵਾਦ ਤੁਹਾਡੇ ਹਰ ਕਦਮ ਤੇ ਰਹੇਗਾ। ਤੁਹਾਡੇ ਜੀਵਨ ਦਾ ਹਨੇਰਾ ਹੁਣ ਜਿਹੜਾ ਰੋਸ਼ਨੀ ਵਿੱਚ ਤਬਦੀਲ ਹੋ ਜਾਵੇਗਾ। ਅਗਲੀ ਭਵਿੱਖਬਾਣੀ ਹੈ ਜੀ, ਤੁਹਾਡੀ ਆਰਥਿਕ ਸਥਿਤੀ ਬਹੁਤ ਹੀ ਸੁਧਰਦੀ ਹੋਈ ਨਜ਼ਰ ਆਵੇਗੀ। ਤੁਹਾਨੂੰ ਧਨ ਲਾਭ ਹੋਵੇਗਾ। ਇਹਨਾਂ ਜਾਤਕਾਂ ਨੂੰ ਦੱਸ ਦਈਏ ਕਿ ਦੁਸ਼ਹਿਰੇ ਦਾ ਜਿਹੜਾ ਤਿਉਹਾਰ ਹੈ ਕੇਵਲ ਧਾਰਮਿਕ ਦ੍ਰਿਸ਼ਟੀ ਤੋਂ ਨਹੀਂ ਬਲਕਿ ਆਰਥਿਕ ਦ੍ਰਿਸ਼ਟੀ ਤੋਂ ਵੀ ਤੁਹਾਡੇ ਲਈ ਚੰਗਾ ਸਮਾਂ ਲੈ ਕੇ ਆਵੇਗਾ। ਇਸ ਸਾਲ 50 ਸਾਲਾਂ ਦੇ ਬਾਅਦ ਬਣਨ ਵਾਲਾ ਮੰਗਲ ਬੁੱਧ ਦਾ ਦੁਰਲਭ ਸੰਜੋਗ ਤੁਹਾਡੇ ਲਈ ਧਨ ਵਰਖਾ ਕਰਨ ਵਾਲਾ ਹੈ। ਮੰਗਲ ਗ੍ਰਹਿ ਤੁਹਾਡੇ ਵਿੱਚ ਊਰਜਾ ਭਰਦਾ ਹੋਇਆ ਨਜ਼ਰ ਆਵੇਗਾ। ਤੁਹਾਡੇ ਵਪਾਰ ਸੁਆਮੀ ਕਹਾਉਂਦੇ ਹਨ ਬੁੱਧ, ਇਸ ਲਈ ਤੁਹਾਡੇ ਸਾਰੇ ਹੀ ਗ੍ਰਹਿ ਦੁਸ਼ਹਿਰੇ ਦੇ ਨਾਲ ਮਿਲਦੇ ਹੋਏ ਨਜ਼ਰ ਆਉਣਗੇ। ਆਰਥਿਕ ਦ੍ਰਿਸ਼ਟੀ ਨਾਲ ਤੁਹਾਡੇ ਲਈ ਸਮਾਂ ਮਜ਼ਬੂਤ ਹੋਵੇਗਾ, ਧਨ ਦੀ ਕਮੀ ਨਹੀਂ ਹੋਵੇਗੀ। ਕਿ ਦੁਸ਼ਹਿਰੇ ਤੇ ਭਗਵਾਨ ਸ਼੍ਰੀ ਰਾਮ ਨੇ ਲੰਕਾ ਤੇ ਵਿਜੇ ਪ੍ਰਾਪਤ ਕੀਤੀ ਸੀ, ਭਾਵ ਕਿ ਜਿੱਤ ਪ੍ਰਾਪਤ ਕੀਤੀ ਸੀ। ਤੁਹਾਨੂੰ ਹੁਣ ਧਨ ਸੰਪਤੀ ਵਿੱਚ ਜਿੱਤ ਪ੍ਰਾਪਤ ਹੋਵੇਗੀ। ਲੰਮੇ ਸਮੇਂ ਤੋਂ ਤੁਹਾਡੇ ਅਟਕੇ ਹੋਏ ਪੈਸੇ ਤੁਹਾਨੂੰ ਵਾਪਸ ਮਿਲ ਜਾਣਗੇ। ਨਾਲ ਹੀ ਜਿਨ੍ਹਾਂ ਕੰਮਾਂ ਵਿੱਚ ਨਿਵੇਸ਼ ਕਰਕੇ ਤੁਸੀਂ ਬਹੁਤ ਚੰਗਾ ਪਛਤਾ ਰਹੇ ਸੀ, ਪਰ ਹੁਣ ਤੁਹਾਨੂੰ ਲਾਭ ਮਿਲਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਸੀਂ ਬਿਜ਼ਨਸ ਕਰਦੇ ਹੋ ਤਾਂ ਨਵੇਂ ਨਿਵੇਸ਼ ਬਾਰੇ ਸੋਚ ਰਹੇ ਸੀ ਜਾਂ ਸੌਦੇ ਨੂੰ ਨਵੇਂ ਤਰੀਕੇ ਨਾਲ ਪਾਉਣ ਦੀ ਸੋਚ ਰਹੇ ਸੀ, ਤਾਂ ਉਹ ਵੀ ਹੁਣ ਤੁਹਾਡੇ ਲਈ ਸਫਲਤਾ ਯੋਜਨਾਵਾਂ ਬਣਦੀਆਂ ਹੋਈਆਂ ਨਜ਼ਰ ਆਉਣਗੀਆਂ। ਜੇਕਰ ਤੁਸੀਂ ਨਵੀਂ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਤਾਂ ਇਸ ਦੇ ਵੀ ਯੋਗ ਬਣਦੇ ਹੋਏ ਨਜ਼ਰ ਆਉਣਗੇ। ਬੁੱਧ ਦੀ ਦ੍ਰਿਸ਼ਟੀ ਤੁਹਾਡੇ ਤੇ ਮੰਗਲਕਾਰੀ ਸਾਬਤ ਹੋਵੇਗੀ। ਨਾਲ ਹੀ ਜੇਕਰ ਤੁਸੀਂ ਚਾਹੁੰਦੇ ਹੋ ਜੀਵਨ ਵਿੱਚ ਕੋਈ ਧਨ ਦੀ ਕਮੀ ਨਾ ਰਹੇ ਤਾਂ ਦੁਸ਼ਹਿਰੇ ਦੀ ਸ਼ਾਮ ਨੂੰ ਤੁਸੀਂ ਲਾਲ ਚੁੰਨੀ ਜਿਹੜੀ ਹੈ ਉਹਦੇ ਵਿੱਚ 9 ਕੌੜੀਆਂ ਰੱਖ ਕੇ ਮਾਤਾ ਦੁਰਗਾ ਨੂੰ ਅਰਪਿਤ ਕਰਨੀਆਂ ਹਨ। ਅਗਲੇ ਦਿਨ ਹੀ ਤੁਹਾਡੀ ਤਿਜੋਰੀ ਜਿਹੜੀ ਹੈ ਧਨ ਨਾਲ ਭਰ ਜਾਵੇਗੀ, ਭਾਵ ਕਿ ਤੁਹਾਨੂੰ ਪੈਸਾ ਕਮਾਉਣ ਦਾ ਕੋਈ ਨਵਾਂ ਅਵਸਰ ਮਿਲ ਜਾਵੇਗਾ। ਇਹ 50 ਸਾਲਾਂ ਦੇ ਬਾਅਦ ਮੰਗਲ ਬੁੱਧ ਦਾ ਸੰਜੋਗ ਮਾਤਾ ਦੀ ਕਿਰਪਾ ਨਾਲ ਤੁਹਾਡੀ ਜੇਬ ਭਰ ਦੇਵੇਗਾ। ਆਰਥਿਕ ਪਰੇਸ਼ਾਨੀਆਂ ਤੁਹਾਡੀਆਂ ਖਤਮ ਹੋਣਗੀਆਂ। ਨਾਲ ਹੀ ਤੁਹਾਨੂੰ ਦੱਸ ਦਈਏ, ਤੁਹਾਡੇ ਜੀਵਨ ਦੀ ਦਲਿੱਦਰਤਾ, ਪੈਸਿਆਂ ਦੀ ਚਿੰਤਾ ਵੀ ਹੁਣ ਤੱਕ ਸਮਾਪਤ ਹੋ ਜਾਵੇਗੀ। ਅਗਲੀ ਭਵਿੱਖਬਾਣੀ ਹੈ ਕਿ ਪਰਿਵਾਰ ਵਿੱਚ ਗ੍ਰਸਥ ਜੀਵਨ ਵਿੱਚ ਤੁਹਾਡੇ ਲਈ ਸਮਾਂ ਬੜਾ ਹੀ ਸੁਖਾਂਤ ਸਮਾਂ ਹੋਵੇਗਾ। ਇਸ ਸਮੇਂ ਦੌਲਤ ਦੀ ਕਮੀ ਨਹੀਂ ਹੋਵੇਗੀ ਤੇ ਜਿਹੜੇ ਪਰਿਵਾਰ ਦੇ ਮੈਂਬਰ ਹਨ ਉਹ ਵੀ ਤੁਹਾਡੀ ਇੱਜ਼ਤ ਕਰਨਗੇ। ਪਰਿਵਾਰਿਕ ਜੀਵਨ ਨੂੰ ਨਵਾਂ ਰੂਪ ਮਿਲੇਗਾ। ਮੰਗਲ ਗ੍ਰਹਿ ਊਰਜਾ, ਸਾਹਸ ਅਤੇ ਸੁਰੱਖਿਆ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਗ੍ਰਸਥ ਜੀਵਨ ਵਿੱਚ ਸ਼ਕਤੀ ਦਾ ਆਕਰਸ਼ਣ, ਭਾਵ ਕਿ ਤੁਹਾਨੂੰ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਰਹੇਗੀ। ਉੱਥੇ ਹੀ ਬੁੱਧ ਗ੍ਰਹਿ ਸ਼ਾਂਤ ਤੇ ਸਮਾਜਨਕ ਹੁੰਦਾ ਹੈ, ਰਿਸ਼ਤਿਆਂ ਵਿੱਚ ਮਿਠਾਸ ਲਿਆਉਣ ਵਾਲਾ ਮੰਨਿਆ ਜਾਂਦਾ ਹੈ। ਇੱਥੇ ਦੋਵਾਂ ਹੀ ਦੁਸ਼ਹਿਰਿਆਂ ਦੀ ਜੁੱਤੀ ਜਿਹੜੀ ਬਣਦੀ ਹੋਈ ਨਜ਼ਰ ਆ ਰਹੀ ਹੈ, ਸ਼ਾਂਤੀ ਤੇ ਪ੍ਰੇਮ ਦੀ ਪ੍ਰਤੀਕ ਹੈ। ਇੱਦਾਂ ਹੀ ਜਿੱਥੇ ਮਾਤਾ ਦੁਰਗਾ ਆਪਣੇ 9 ਰੂਪਾਂ ਦੀ ਬ੍ਰਹਿਮੰਡ ਤੱਕ ਰੱਖਿਆ ਕਰਦੀ ਹੈ, ਉੱਥੇ ਹੀ ਦੁਸ਼ਹਿਰੇ ਤੇ ਮਾਤਾ ਦੀ ਸ਼ਕਤੀ ਆਪਣੇ ਪਰਿਵਾਰ ਦਾ ਰੱਖਿਆ ਕਰੇਗੀ। ਦੋਸਤੋ, ਘਰ ਵਿੱਚ ਲੜਾਈ ਝਗੜੇ, ਕਲੇਸ਼, ਮਤਭੇਦ ਜਿਹੜੇ ਹਨ ਸਾਰੇ ਹੀ ਸਮਾਪਤ ਹੋਣਗੇ। ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਪਰਿਵਾਰਿਕ ਵਾਦ ਵਿਵਾਦ ਹੁਣ ਸੁਲਝ ਸਕਦਾ ਹੈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਦੁਸ਼ਹਿਰੇ ਦੇ ਉੱਪਰ ਤੁਸੀਂ ਪਰਿਵਾਰ ਦੇ ਨਾਲ ਇੱਕ ਸਾਥ ਮਿਲ ਕੇ, ਭਾਵ ਕਿ ਸਾਰੇ ਪਰਿਵਾਰ ਦੇ ਨਾਲ ਇਕੱਠੇ ਹੋ ਕੇ ਮਾਤਾ ਦੁਰਗਾ ਦੀ ਆਰਤੀ ਕਰਨੀ ਹੈ, 21 ਦੀਵੇ ਪ੍ਰਚਲਿਤ ਕਰਨੇ ਹਨ ਤੇ ਇਸ ਦੇ ਨਾਲ ਪਰਿਵਾਰ ਵਿੱਚ ਪ੍ਰੇਮ ਪਿਆਰ ਬਣਿਆ ਰਹੇਗਾ, ਸੁੱਖ ਸਮਰਿੱਧੀ ਤੁਹਾਡੇ ਘਰ ਵਿੱਚ ਆਵੇਗੀ। ਦੁਸ਼ਹਿਰਾ ਤੁਹਾਡੇ ਪਰਿਵਾਰ ਗ੍ਰਸਥ ਜੀਵਨ ਵਿੱਚ ਬੜੀ ਵੱਡੀ ਰੌਸ਼ਨੀ ਲੈ ਕੇ ਆਵੇਗਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿੱਦਾਂ ਦੁਸ਼ਹਿਰੇ ਤੇ ਬੁਰਾਈ ਦਾ ਅੰਤ ਹੁੰਦਾ ਹੈ, ਉਸੇ ਹੀ ਤਰ੍ਹਾਂ ਪਰਿਵਾਰ ਵਿੱਚ ਤਣਾਅ ਅਤੇ ਕਲੇਸ਼ ਦਾ ਅੰਤ ਹੋ ਜਾਵੇਗਾ। ਮੰਗਲ ਦੀ ਸ਼ਕਤੀ ਤੇ ਬੁੱਧ ਦੀ ਜਿਹੜਾ ਵਾਧਾ ਹੈ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਸ਼ਾਂਤੀ ਲੈ ਕੇ ਆਵੇਗਾ। ਜਿਹੜੇ ਜੀਵਨ ਵਿੱਚ ਮਧੁਰਤਾ ਆਵੇਗੀ, ਸੁਰੱਖਿਆ ਬਣੀ ਰਹੇਗੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਸਮਾਂ ਤੁਹਾਡੇ ਪੱਖ ਵਿੱਚ ਹੈ ਤੇ ਇਸ ਦਾ ਭਰਪੂਰ ਲਾਭ ਉਠਾਓ। ਦੁਸ਼ਹਿਰੇ ਦੇ ਬਾਅਦ ਤੁਹਾਡੇ ਜੀਵਨ ਵਿੱਚ ਕੋਈ ਖਾਸ ਵਿਅਕਤੀ ਦਾ ਆਗਮਨ ਹੋ ਸਕਦਾ ਹੈ, ਜਿਸ ਦੇ ਆਉਣ ਨਾਲ ਤੁਹਾਡੇ ਜੀਵਨ ਵਿੱਚ ਬਹੁਤ ਹੀ ਸੁਖਮਈ ਘਟਨਾਵਾਂ ਵਾਪਰਨਗੀਆਂ। ਜੇਕਰ ਤੁਸੀਂ ਜੋਬ ਲਈ ਕਾਫੀ ਸਮੇਂ ਤੋਂ ਅਪਲਾਈ ਕਰ ਰਹੇ ਸੀ, ਇੰਟਰਵਿਊ ਕਲੀਅਰ ਨਹੀਂ ਸੀ ਹੋ ਰਹੀ, ਹੁਣ ਤੁਹਾਡੇ ਸਾਰੇ ਹੀ ਅਟਕੇ ਹੋਏ ਕੰਮ ਪੂਰੇ ਹੋ ਜਾਣਗੇ। ਜੇਕਰ ਤੁਸੀਂ ਕਾਫੀ ਸਮੇਂ ਤੋਂ ਕੋਰਟ ਕਚਹਿਰੀ ਦੇ ਚੱਕਰ ਲਗਾ ਰਹੇ ਸੀ, ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ ਸੀ, ਉਹ ਮਸਲਾ ਵੀ ਹੁਣ ਤੁਹਾਡਾ ਹੱਲ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਦੀ ਅਸਲ ਪੂੰਜੀ ਹੈ ਜਿਹੜੀ ਉਹ ਸਹੀ ਸਾਬਤ ਹੋਵੇਗੀ, ਇਨਸਾਨ ਨੂੰ ਹਨੇਰੇ ਵਿੱਚੋਂ ਬਾਹਰ ਨਿਕਲਣ ਦੇ ਲਈ ਪ੍ਰਕਾਸ਼ ਚਾਹੀਦਾ ਹੁੰਦਾ ਹੈ, ਉਹ ਪ੍ਰਕਾਸ਼ ਹੁਣ ਤੁਹਾਡੀ ਜ਼ਿੰਦਗੀ ਵਿੱਚ ਵਾਪਸ ਆ ਜਾਵੇਗਾ। ਮੰਗਲ ਗ੍ਰਹਿ ਸਾਹਸ ਤੇ ਅਨੁਸ਼ਾਸਨ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਇਹ ਗ੍ਰਹਿ ਵਿਦਿਆਰਥੀਆਂ ਦੀ ਮਿਹਨਤ ਨੂੰ ਵੀ ਰੰਗ ਲਿਆਵੇਗਾ। ਮੰਨ ਕੇ ਚੱਲੋ ਕਿ ਤੁਹਾਡੇ ਬੱਚੇ ਦੀ ਸਫਲਤਾ ਨੂੰ ਵੇਖ ਕੇ ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਦੁਸ਼ਹਿਰੇ ਦੇ ਦਿਨ ਮਾਤਾ ਦੁਰਗਾ ਤੇ ਮਾਤਾ ਸਰਸਵਤੀ ਦੀ ਤੁਸੀਂ ਜੇਕਰ ਪੂਜਾ ਕਰਦੇ ਹੋ ਤਾਂ ਮੰਨ ਕੇ ਚੱਲੋ ਤੁਹਾਡੀ ਜ਼ਿੰਦਗੀ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ। ਤੁਹਾਡੀ ਜ਼ਿੰਦਗੀ ਵਿੱਚ ਆਰਥਿਕ ਪੱਖੋਂ ਵੀ ਸੁਧਾਰ ਹੋਵੇਗਾ। ਇਸ ਸਮੇਂ ਤੁਹਾਡੇ ਬੱਚੇ ਤੁਹਾਡਾ ਨਾਮ ਰੌਸ਼ਨ ਕਰ ਸਕਦੇ ਹਨ। ਤੁਹਾਡਾ ਜਿਹੜਾ ਗਹਿਰਾ ਸੰਬੰਧ ਹੈ ਧਨ ਨਾਲ ਹੋ ਸਕਦਾ ਹੈ। ਤੁਹਾਨੂੰ ਕਿਸੇ ਵੀ ਪੱਖ ਤੋਂ ਗਰੀਬੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।